ਭਾਜੀ?
ਸੰਦੀਪ ਸਿੰਘ ਹੈ ਭਾਈ ਮੇਰਾ ਨਾਮ।
ਭਾਜੀ, ਕੀ ਕੀ ਕੰਮ ਕਰਦੇ ਹੋ ਭਾਜੀ?
ਆਪਣਾ ਡੋਮਿਨਿਕ ਸਟੋਰ ਹੈ।
ਭਾਜੀ, ਇੱਕ ਨਾ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਪੀਜ਼ੇ ਵਿੱਚੋਂ ਵਾਲ ਨਿਕਲਿਆ, ਮਾਮਲਾ ਕੀ ਹੈ?
ਭਾਈ, ਤੁਸੀਂ ਆਪ ਦੇਖ ਸਕਦੇ ਹੋ, ਜਿਹੜਾ ਜਿਹੜਾ ਵਾਲ ਆ ਨਾ, ਉਹ ਨੈਪਕਿਨ ਦੇ ਉੱਪਰ ਪਿਆ ਹੋਇਆ, ਠੀਕ ਹੈ ਜੀ। ਪਹਿਲੀ ਗੱਲ ਤਾਂ ਪੀਜ਼ਾ ਓਵਨ 'ਚ ਬਣਦਾ, ਠੀਕ ਹੈ। ਓਵਨ ਦਾ ਟੈਂਪਰੇਚਰ 400 ਡਿਗਰੀ ਆ, ਵਾਲ ਰਹਿ ਹੀ ਨਹੀਂ ਸਕਦਾ ਜੀ ਇਹ। ਬਾਕੀ ਦੂਜੀ ਗੱਲ ਇਹ ਆ ਵੀ ਸਾਡੇ ਸਾਰੇ ਬੰਦਿਆਂ ਦੇ ਕੈਪਾਂ ਪਾਈਆਂ ਹੁੰਦੀਆਂ ਹਨ, ਪ੍ਰੋਪਰ ਦੁਕਾਨ, ਪ੍ਰੋਪਰ ਸਾਫ਼ ਸਫਾਈ ਨਾਲ ਕੰਮ ਕਰੀਦਾ, ਠੀਕ ਹੈ ਜੀ। ਕਿਉਂਕਿ ਹੁਣ ਪਤਾ ਨਹੀਂ ਕਸਟਮਰ ਨੂੰ ਪਹਿਲਾਂ ਬਹਿਸ ਹੋਈ ਹੈ ਵੀ ਕਹਿੰਦਾ ਵੈਜੀਟੇਬਲ ਘੱਟ ਆ, ਠੀਕ ਆ, ਕੋਲਡ ਡਰਿੰਕ ਗਰਮ ਆ, ਠੀਕ ਆ। ਅੱਧੀ ਕੋਲਡ ਡਰਿੰਕ ਮਿਲੀ, ਮੁੰਡੇ ਨੇ ਫੇਰ ਨਵੀਂ ਲਿਆ ਕੇ ਦਿੱਤੀ ਕੋਲਡ ਡਰਿੰਕ, ਠੀਕ ਆ। ਫਿਰ ਬਾਅਦ ਚੋਂ ਸਾਰਾ ਆਰਡਰ ਖਾ ਲਿਆ, ਲਾਸਟ ਸਲਾਈਸ ਕਹਿੰਦੇ ਵਾਲ ਆ, ਠੀਕ ਆ। ਜਿਹੜਾ ਵਾਲ ਪਿਆ ਆ, ਉਹ ਨੈਪਕਿਨ ਦੇ ਉੱਪਰ ਪਿਆ ਆ, ਕੀ ਪਤਾ ਉਹਨਾਂ ਦਾ ਡਿੱਗਾ ਹੋਵੇ, ਠੀਕ ਹੈ ਜੀ। ਜੇ ਸਾਡਾ ਹੁੰਦਾ 400 ਡਿਗਰੀ ਦਾ ਟੈਂਪਰੇਚਰ ਆ, ਵਾਲ ਰਹਿ ਹੀ ਨਹੀਂ ਸਕਦਾ ਉਹ 'ਚ।
ਕਿੰਨੇ ਲੋਕ ਆਏ ਸੀ ਭਾਜੀ ਇਹ?
ਇਹ ਦੋ ਜਣੇ ਸੀਗੇ, ਮੈਂ ਤਾਂ ਹੈ ਨਹੀਂ ਸੀ ਐਕਚੁਅਲੀ, ਠੀਕ ਆ। ਦੋ ਜਣੇ ਸੀਗੇ, ਮੇਰਾ ਮੁੰਡਾ ਸੀਗਾ ਇੱਥੇ, ਉਹਨੇ ਗੱਲ ਕੀਤੀ, ਬਹੁਤ ਪਿਆਰ ਨਾਲ ਗੱਲ ਕੀਤੀ ਵੀ ਸਰ ਇੱਦਾਂ ਇੱਦਾਂ। ਉਹਨੇ ਫੇਰ ਵੀ ਕਿਹਾ, ਸਰ ਸੌਰੀ, ਚਲੋ ਜੇ ਤੁਹਾਨੂੰ ਲੱਗਦਾ ਆ ਮੈਂ ਤੁਹਾਨੂੰ ਨਵਾਂ ਬਣਾ ਦਿੰਦਾ। ਉਹ ਕਸਟਮਰ ਦਾ ਬਸ ਪਤਾ ਨਹੀਂ ਕੀ ਉਹਦੇ ਮਨ 'ਚ ਕੀ ਸੀਗਾ ਜੀ।
ਪਹਿਲਾਂ ਵੀ ਆਉਂਦਾ ਸੀ ਸਰ ਕਸਟਮਰ?
ਇਹ ਰੈਗੂਲਰ ਕਸਟਮਰ ਹੈ ਜੀ।
ਕਿਆ ਕੋਈ ਪਿਛਲਾ ਜਾਂ ਵਜ੍ਹਾ ਰੰਜਿਸ਼ ਸੋਚਦੇ ਹੋ ਕਿ ਇਤਨਾ ਤੁਹਾਡਾ ਕੀਤਾ ਬਦਨਾਮ ਕਰ
ਨਾ ਨਾ, ਕੋਈ ਪਤਾ ਨਹੀਂ ਹੁਣ ਕੀ ਸਿਸਟਮ ਆ ਵੀ ਬਦਨਾਮ ਕਰਨਾ ਕਿੱਦਾਂ ਆ। ਵੀ
ਯਾਨੀ ਪੀਜ਼ਾ ਤੇ ਵਾਲ ਸਾਡੇ ਜਿਹੜੀ ਵੀਡੀਓ ਵਿੱਚ ਫੋਟੋ ਵਾਇਰਲ ਹੋ ਰਹੀ ਹੈ ਤਾਂ ਸਭ
ਸਾਰੀ ਫੇਕ ਹੈ ਬਾਈ। ਹਾਂ, ਸਾਰਾ ਸਿਸਟਮ ਮੈਂ ਮੰਨਦਾ ਆ ਵੀ ਵਾਲ ਉਹਦਾ ਵੀ ਡਿੱਗ ਸਕਦਾ ਜੀ। ਹਾਂ, ਹੁਣ ਉਹ ਮੈਂ ਕੈਮਰੇ ਚੈੱਕ ਕੀਤੇ, ਉਹ ਬਾਰ ਬਾਰ ਸਿਰ 'ਚ ਹੱਥ ਮਾਰਦੇ, ਠੀਕ ਐਂ ਕਰਕੇ ਆ, ਵਾਲ ਡਿੱਗ ਸਕਦਾ ਉਹਨਾਂ ਦਾ ਵੀ ਆ।
ਸੀਸੀਟੀਵੀ ਫੁਟੇਜ ਹੈਗੀ ਹੈ ਨਾ ਭਾਈ ਤੁਹਾਡੇ ਕੋਲ?
ਹਾਂ, ਮੈਂ ਦਿਖਾ ਦੂੰਗਾ ਸੀ
ਠੀਕ।
ਵੀ ਮੁੰਡਾ ਵੀ ਉਹਨੇ ਸੌਰੀ ਉਹਨੇ ਕਿਹਾ ਵੀ ਇੱਦਾਂ, ਠੀਕ ਆ। ਵਾਲ ਉਹ ਨੈਪਕਿਨ 'ਤੇ ਵਾਲ ਡਿੱਗਾ ਹੋਇਆ, ਠੀਕ ਆ।
ਕਿੰਨੇ ਵਜੇ ਦੀ ਆਈ ਸੀ ਭਾਜੀ ਇਹ ਦੋਨੋਂ?
ਇਹ ਕਿੰਨੇ ਵਜੇ ਦੀ ਗੱਲ ਹੈ? 8 ਕੁ ਵਜੇ ਦੀ ਗੱਲ ਹੈ ਜੀ ਆ।
ਰਾਤੀ?
ਹਾਂਜੀ ਹਾਂ।
ਠੀਕ ਹੈ ਭਾਈ।
ਮੁੰਡਾ ਮੇਰਾ ਸਪੈਸ਼ਲ ਉਹਨੂੰ ਮਿਲਿਆ ਵੀ ਆ, ਠੀਕ ਆ, ਗੱਲ ਵੀ ਕੀਤੀ ਆ। ਜੇ ਹੁੰਦਾ ਐਡਾ ਸਿਸਟਮ ਹੁੰਦਾ ਵੀ ਆ, 400 ਡਿਗਰੀ ਟੈਂਪਰੇਚਰ ਆ, ਤੁਸੀਂ ਆਪ ਦੱਸੋ ਵੀ ਵਾਲ ਰਹੂਗਾ ਵਿੱਚ?
ਕਿੰਨੇ ਸਾਲ ਤੋਂ ਬਿਜ਼ਨਸ ਕਰ ਰਹੇ ਹੋ ਭਾਈ?
10 ਸਾਲ ਹੋ ਗਏ ਆ, ਫਸਟ ਟਾਈਮ ਹੋਇਆ ਜੀ ਇੱਦਾਂ ਮੇਰੇ ਨਾਲ।
ਠੀਕ ਹੈ ਭਾਈ, ਠੀਕ।